ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਪੇਜ ਦੇ ਉੱਪਰ। ਜੇ ਮੇਰੇ ਪੇਜ ਤੇ ਨਵੇਂ ਹੋ ਤੇ ਚੈਨਲ, ਸੌਰੀ ਜੀ, ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਤੇ ਆਪਣਾ ਇੰਸਟਾਗ੍ਰਾਮ ਪੇਜ ਵੀ ਬਣਿਆ ਹੋਇਆ ਸੀ, ਜਿਹੜੀਆਂ ਭੈਣਾਂ ਹਨਾ ਨਹੀਂ ਫੋਲੋ ਕੀਤਾ ਜਿਹੜੀਆਂ ਭੈਣਾਂ ਨੇ ਮੇਰਾ ਪੇਜ, ਤਾਂ ਜਰੂਰ ਹਨਾ ਮੇਰੀ ਰਿਕੁਐਸਟ ਹੈ ਜੀ ਸਾਰੀਆਂ ਭੈਣਾਂ ਨੂੰ, ਤੁਸੀਂ ਮੇਰੇ ਪੇਜ ਨੂੰ ਫੋਲੋ ਕਰੋ, ਵੱਧ ਤੋਂ ਵੱਧ ਸ਼ੇਅਰ ਲਾਈਕ ਕਰਿਆ ਕਰੋ। ਡੇਲੀ ਆਪਾਂ ਐਕਟਿਵ ਰਹਿੰਦੇ ਹਾਂ ਜੀ ਉਹਦੇ ਉੱਪਰ, ਤਿੰਨ ਤਿੰਨ ਤੋਂ ਚਾਰ ਰੀਲਾਂ ਨੇਗੀਆਂ ਜਿਹੜੀਆਂ ਸ਼ੇਅਰ ਕੀਤੀਆਂ ਜਾਂਦੀਆਂ ਨੇ। ਕੋਈ ਵੀ ਤੁਹਾਨੂੰ ਸੂਟ ਉੱਥੋਂ ਪਸੰਦ ਆਉਂਦਾਗਾ, ਉੱਥੋਂ ਵੀ ਤੁਸੀਂ ਮੈਨੂੰ ਹਨਾ ਸਕਰੀਨਸ਼ਾਟ ਭੇਜ ਕੇ ਰੈਡੀ ਕਰਵਾ ਸਕਦੇ ਹੋਗੇ ਸੂਟ। ਬਾਕੀ ਆਪਾਂ ਜੀ ਕੱਲ ਗਰੁੱਪ ਬਣਾਇਆਗਾ, ਦੋ ਸੌ ਤੋਂ ਪਲੱਸ ਭੈਣਾਂ ਉਹਦੇ ਨਾਲ ਗਰੁੱਪ ਨੂੰ ਆਪਣੇ ਨੂੰ ਜੁਆਇਨ ਕਰ ਚੁੱਕੀਆਂ ਨੇਗੀਆਂ। ਜਿਹੜੀਆਂ ਭੈਣਾਂ ਰਹਿ ਗਈਆਂ ਹਨਾ, ਤਾਂ ਤੁਸੀਂ ਗਰੁੱਪ ਦੇ ਵਿੱਚ ਐਡ ਹੋਣਾ ਚਾਹੁੰਦੇ ਹੋਗੇ ਤਾਂ ਤੁਸੀਂ ਮੇਰੇ ਤੋਂ ਆਪਣੇ WhatsApp ਦੇ ਉੱਪਰ ਮੈਸੇਜ ਭੇਜ ਕੇ ਉਹਦੇ ਉੱਪਰ ਮੈਂ ਤੁਹਾਨੂੰ ਲਿੰਕ ਸ਼ੇਅਰ ਕਰ ਦੂੰਗੀ, ਤੁਸੀਂ ਉਹ ਗਰੁੱਪ ਨੂੰ ਜੁਆਇਨ ਕਰ ਲਿਓ, ਠੀਕ ਹੈ ਜੀ। ਉਹ ਤੇ ਵੀ ਆਪਾਂ ਡੇਲੀ ਐਕਟਿਵ ਰਹਿੰਦੇ ਹਾਂ ਗਰੁੱਪ ਦੇ ਵਿੱਚ, ਕੁਛ ਨਾ ਕੁਛ ਹਨਾ, ਜਿੱਦਾਂ ਕਿ ਪਲੇਨ ਫੈਬਰਿਕ ਵਰਕ ਵਾਲੇ ਵੀ ਪਾਉਂਦੇ ਆਂਗੇ, ਤੇ ਬਾਕੀ ਪ੍ਰਿੰਟ ਸੂਟਾਂ ਦੀ ਜ਼ਿਆਦਾ ਉੱਥੇ ਤੁਹਾਨੂੰ ਡਿਟੇਲ ਮਿਲੂਗੀ ਸਾਰੇ ਸੂਟਾਂ ਦੀ, ਵਿਦ ਪ੍ਰਾਈਸ ਹੁੰਦੇ ਨੇ ਜੀ ਸੂਟਾਂ ਦੇ। ਤੇ ਬਾਕੀ ਫੈਬਰਿਕ ਦੀ ਡਿਟੇਲ ਹੈ ਨਾਲ ਹੁੰਦੇ ਦੱਸੀ ਹੁੰਦੀ ਹੈਗੀ, ਤੇ ਉੱਥੋਂ ਵੀ ਤੁਸੀਂ ਆਰਡਰ ਕਰ ਸਕਦੇ ਹੋਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ, ਬਹੁਤ ਜ਼ਿਆਦਾ ਸੋਹਣੇ ਸੂਟ ਲੈ ਕੇ ਆਏ ਹਾਂ ਜੀ, ਸਿਲਕ ਦੇ ਵਿੱਚ ਨੇ, ਬੂਟੀ ਸਿਲਕ ਦੇ ਵਿੱਚ ਨੇਗੇ। ਇਹ ਜਿਹੜਾ ਫੈਬਰਿਕ ਹੈ ਜੀ ਇਹ ਸਿਲਕ ਦਾ ਹੈਗਾ। ਪ੍ਰਾਈਸ ਇਹਦਾ ਰਹੂਗਾ ਜੀ ਸਾਢੇ ਬਾਈ ਸੌ ਰਹੂਗਾ। ਇਹਦੇ ਨਾਲ ਹੈਗੀ ਹੈਗੀ ਪਲੇਨ ਬਾਟਮ ਹੈਗੀ। ਬਾਕੀ ਜੇ ਤੁਸੀਂ ਇਹਦੇ ਉੱਪਰ ਹਨਾ ਵਰਕ ਵਗੈਰਾ ਕਰਾਉਣਾ ਚਾਹੁੰਦੇ ਹੋਗੇ, ਵੀ ਜੇ ਤੁਹਾਨੂੰ ਐਦਾਂ ਲੱਗਦਾ ਵੀ ਸਾਨੂੰ ਅਸੀਂ ਵਰਕ ਕਰਵਾਉਣਾ ਹੈਗਾ, ਤਾਂ ਤੁਸੀਂ ਵਰਕ ਕਰਵਾ ਸਕਦੇ ਹੋਗੇ। ਆਪਣਾ ਡਿਜ਼ਾਈਨ ਸਾਡੇ ਨਾਲ ਭੇਜ ਕੇ, ਨਹੀਂ ਤੁਸੀਂ ਸਾਨੂੰ ਦੱਸ ਸਕਦੇ ਹੋ ਵੀ ਇਸ ਤਰ੍ਹਾਂ ਤੁਸੀਂ ਵਰਕ ਕਰਦੇ ਹੋ। ਹੈਂਡ, ਆਰੀ, ਮਸ਼ੀਨ ਜੋ ਵੀ ਕੰਮ ਕਰਵਾਉਣਾ ਹੈਗਾ ਤੁਸੀਂ ਉੱਦਾਂ ਰੈਡੀ ਕਰਵਾ ਸਕਦੇ ਹੋ। ਇਹਦੇ ਨਾਲ ਹੈਗੀ ਆ ਪਲੇਨ ਬਾਟਮ ਹੈ ਜੀ। ਸਭ ਤੋਂ ਪਹਿਲਾ ਕਲਰ ਹੈ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ, ਕੁਝ ਹਟ ਕੇ ਜਿਹੀ ਚੀਜ਼ ਲੈ ਕੇ ਆਇਆ ਪਾਰਟੀ ਵੇਅਰ। ਲਓ ਜੀ, ਇਹ ਵਾਲਾ ਡਿਜ਼ਾਈਨ ਵੀ ਤੁਸੀਂ ਚੈੱਕ ਕਰ ਸਕਦੇ ਹੋ। ਕਲਰ ਹੈ ਨਾ ਯੈਲੋ ਕਲਰ ਹੈਗਾ ਤੇ ਯੈਲੋ ਹੀ ਪਲੇਨ ਬਾਟਮ ਹੈਗੀ। ਤੁਸੀਂ ਇਹਦੇ ਉੱਪਰ ਜਿੱਦਾਂ ਕਿ ਚਾਕਾਂ ਦੇ ਉੱਪਰ, ਘੇਰੇ ਦੇ ਉੱਪਰ ਬਿਲਕੁਲ ਹੈ ਨਾ, ਮੈਂ ਇਹ ਨਹੀਂ ਕਹਿੰਦੀ ਵੀ ਤੁਸੀਂ ਹੈ ਨਾ ਚੁਣਾਈ ਦੇ ਵਿੱਚ ਵਰਕ ਕਰੋ, ਚੁਣਾਈ 'ਚ ਨਾ ਕਰਿਓ, ਥੋੜਾ ਜਿਹਾ ਘੱਟ ਹੈ ਨਾ ਪਤਲਾ ਜਿਹਾ ਮਤਲਬ ਤੁਸੀਂ ਵਰਕ ਕਰਵਾ ਸਕਦੇ ਹੋ। ਹੈਂਡ ਦੇ ਵਿੱਚ ਕਰਵਾ ਲਓ, ਆਰੀ ਤੇ ਮਸ਼ੀਨ ਦੇ ਵਿੱਚ ਕਰਾ ਲਓ, ਮਿਕਸ ਕਰਵਾ ਲਓ, ਬਹੁਤ ਜ਼ਿਆਦਾ ਸੋਹਣੇ ਸੂਟ ਰੈਡੀ ਹੋਣਗੇ ਤੇ ਬਹੁਤ ਵਧੀਆ ਤੁਹਾਡੇ ਪਾਰਟੀ ਵੇਅਰ ਸੂਟ ਬਣ ਜਾਣਗੇ। ਜਿੱਥੇ ਕਿ ਹੈ ਨਾ ਤੁਸੀਂ ਦਸ ਪੰਦਰਾਂ ਹਜ਼ਾਰ ਰੁਪਏ ਖਰਚ ਕਰਨਾ ਹੈਗਾ, ਤੁਹਾਡਾ ਸਹੀ ਰੇਟ ਦੇ ਵਿੱਚ ਇਹ ਵਾਲੇ ਤੁਸੀਂ ਪਾਰਟੀ ਵੇਅਰ ਵਿਆਹ ਸ਼ਾਦੀ ਦੇ ਵਿੱਚ ਜਿਵੇਂ ਮਰਜ਼ੀ ਸੂਟ ਪਹਿਨ ਸਕਦੇ ਹੋਗੇ, ਉਸ ਤਰ੍ਹਾਂ ਇਹ ਰੈਡੀ ਹੋ ਜਾਣਗੇ। ਲਓ ਜੀ, ਇਸ ਤੋਂ ਬਾਅਦ ਹੈਗਾ ਜੀ ਰੈੱਡ। ਸਲਵਾਰਾਂ ਹਨਾ ਆਪਾਂ ਅਲੱਗ-ਅਲੱਗ ਜਿਵੇਂ ਕਿ ਮੈਚ ਕੀਤੀਆਂ ਹਨਾ, ਫੈਬਰਿਕ ਸਾਰਾ ਵਧੀਆ ਲੈ ਕੇ ਆਏਂਗੇ ਤੇ ਨਾਲ ਇਹਦੇ ਆਪਾਂ ਜੀ ਡਾਟਸ ਵਾਲੀ ਬਾਟਮ ਰੱਖੀ ਹੈਗੀ। ਚਾਹੇ ਦੀ ਤੁਸੀਂ ਹਨਾ ਇਹਨੂੰ ਸ਼ਰਟ ਬਣਾ ਲਓ, ਇਹਨੂੰ ਬਾਟਮ ਬਣਾ ਸਕਦੇ ਹੋਗੇ, ਜਿਵੇਂ ਵੀ ਤੁਹਾਡਾ ਲਾਈਕ, ਤੁਸੀਂ ਜਿੱਦਾਂ ਲਾਈਕ ਕਰਦੇ ਹੋਗੇ ਉਦਾਂ ਹਨਾ ਬਣਾ ਸਕਦੇ ਹੋ ਸੂਟ। ਤੇ ਵੈਸੇ ਇਹਦੀ ਬਾਟਮ ਜ਼ਿਆਦਾ ਵਧੀਆ ਲੱਗੂਗੀ, ਇਹਦੀ ਤੁਸੀਂ ਸ਼ਰਟ ਬਣਾਇਓ।
ਠੀਕ ਹੈ ਜੀ। ਪ੍ਰਾਈਸ ਸੇਮ ਦੇ ਵਿੱਚ ਨੇਗੇ ਸਾਰੇ, ਬਾਈ ਸੌ ਪੰਜਾਹ। ਸਿਲਕ ਹੈ ਜੀ, ਬਹੁਤ ਵਧੀਆ। ਲਓ ਜੀ, ਇਸ ਤਰ੍ਹਾਂ ਇਹ ਵਾਲੀ ਰਹੂਗੀ, ਬਾਟਮ ਰਹੂਗੀ। ਕਲਰ ਆਪਾਂ ਤੁਹਾਨੂੰ ਸਾਰੇ ਸ਼ੋਅ ਕਰ ਦਿੰਦੇ ਆ ਜਿੰਨੇ ਆਪਣੇ ਕੋਲੇ ਹੈਗੇ ਨੇਗੇ। ਲਓ ਜੀ, ਇਹਦੇ ਨਾਲ ਹੈਗਾ ਸੀ ਮਹਿਰੂਨ ਥੋੜਾ। ਇਹ ਵਾਲਾ ਜਿਹੜਾ ਕਲਰ ਹੈ ਨਾ, ਕਾਲਸ ਤੇ ਹੈਗਾ। ਦੇਖੋ, ਬਾਟਮ ਵੀ ਬਿਲਕੁਲ ਪਰਫੈਕਟ ਮੈਚ ਕਰ ਰਹੀ ਹੈਗੀ, ਕਾਲਸ ਤੇ ਹੈਗਾ ਇਹ ਵਾਲਾ ਜਿਹੜਾ ਮਹਿਰੂਨ ਹੈਗਾ, ਜਿਹੜਾ ਆਪਾਂ ਕਹਿ ਦਿੰਦੇ ਨਾ ਵੀ ਕਾਲਸ ਤੇ ਕਲਰ ਹੁੰਦਾ, ਉਹ ਵਾਲਾ ਜੀ। ਲਓ ਜੀ, ਫਿਰ ਇਸ ਤੋਂ ਬਾਅਦ ਹਨਾ ਇਹ ਵਾਲੇ ਹਨਾ ਬਹੁਤ ਜ਼ਿਆਦਾ ਸੋਹਣੇ ਕਰੇਬ ਸੈਲਫ ਦੇ ਵਿੱਚ ਸੂਟ ਨੇਗੇ। ਜਿਹੜੀ ਇਹ ਕਰੇਬ ਹੈ ਜੀ, ਅੱਸੀ ਗ੍ਰਾਮ ਵਾਲੀ ਕਰੇਬ ਲੱਗੀ ਹੋਈ ਹੈ ਜੀ ਇਹ ਫੈਬਰਿਕ ਤੇ। ਕੋਈ ਸੈਮੀ ਨਹੀਂ, ਕੋਈ ਮਤਲਬ ਘਟੀਆ ਕੁਆਲਿਟੀ ਦੀ ਕਰੇਬ ਨਹੀਂ ਹੈਗੀ। ਸ਼ਾਈਨ ਬਹੁਤ ਜ਼ਿਆਦਾ ਹੈ ਸੂਟ ਦੇ ਵਿੱਚ ਤੇ ਬਹੁਤ ਜ਼ਿਆਦਾ ਸੋਹਣਾ ਰੈਡੀ ਹੋਊਗਾ। ਤੁਸੀਂ ਇਹ ਫੈਬਰਿਕ ਤੁਸੀਂ ਇਦਾਂ ਵੀ ਮੰਗਵਾਉਣਾ ਚਾਹੁੰਦੇ ਹੋਗੇ ਹਨਾ ਬਿਨਾਂ ਵਰਕ ਤੋਂ, ਤਾਂ ਤੁਸੀਂ ਪੰਦਰਾਂ ਸੌ ਪੰਜਾਹ ਦਾ ਪ੍ਰਾਈਸ ਹੈ ਜੀ, ਤਾਂ ਤੁਸੀਂ ਇਹ ਮੰਗਾ ਸਕਦੇ ਹੋਗੇ। ਤੇ ਤੁਸੀਂ ਹੈਂਡ ਮਸ਼ੀਨ ਆਰੀ ਦਾ ਬਾਕੀ ਹੈ ਨਾ ਵਰਕ ਕਰਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਉਹ ਵੀ ਕਰਾ ਸਕਦੇ ਹੋਗੇ। ਤੇ ਬਹੁਤ ਵਧੀਆ ਕਰੇਬ ਸੈਲਫ ਦੇ ਵਿੱਚ ਅੱਸੀ ਗ੍ਰਾਮ ਵਾਲੀ ਕਰੇਬ ਦੇ ਉੱਪਰ ਇਹ ਆਏ ਨੇ ਜੀ ਤੇ ਬਹੁਤ ਸੋਹਣੇ ਕਲਰ ਆਏ ਨੇਗੇ ਸਾਰੇ। ਲਓ ਜੀ, ਅਗਲਾ ਕਲਰ ਤੁਸੀਂ ਦੇਖ ਸਕਦੇ ਹੋਗੇ। ਦੁਪੱਟੇ ਵਗੈਰਾ ਹਨਾ ਬਹੁਤ ਸੋਹਣੇ ਆਪਾਂ ਲੈ ਕੇ ਆਏਂਗੇ। ਆਪਾਂ ਗਰੁੱਪ ਦੇ ਵਿੱਚ ਪਾਵਾਂਗੇ ਦੁਪੱਟਿਆਂ ਦੀ ਵੀਡੀਓ ਵੀ ਆਪਣਾ, ਕਿਹੜੇ ਕਿਹੜੇ ਦੁਪੱਟੇ ਤੁਸੀਂ ਲਗਾ ਸਕਦੇ ਹੋਗੇ। ਜਲਦੀ ਜਲਦੀ ਜਿਹੜੀਆਂ ਭੈਣਾਂ ਰਹਿ ਗਈਆਂ ਹਨਾ, ਉਹ ਗਰੁੱਪ ਜੁਆਇਨ ਕਰ ਲਓ, ਕਿਉਂਕਿ ਇੱਕ ਜਗ੍ਹਾ ਤੇ ਹਨਾ ਲੰਬੀ ਵੀਡੀਓ ਬਣ ਜਾਂਦੀ ਹੈ, ਇੰਨਾ ਕੁਝ ਨਹੀਂ ਦੱਸਿਆ ਜਾਂਦਾ ਡਿਟੇਲ। ਤਾਂ ਕਰਕੇ ਆਪਾਂ ਗਰੁੱਪ ਵੀ ਤੇ ਇੰਸਟਾਗ੍ਰਾਮ ਵੀ, ਦੋ ਚੀਜ਼ਾਂ ਤੇ ਆਪਾਂ ਕੋਸ਼ਿਸ਼ ਕਰੀਏ ਕਿ ਹੁਣ ਵੀ ਆਪਾਂ ਐਕਟਿਵ ਰਹਿਣਾ। ਡੇਲੀ ਪੋਸਟਾਂ ਤੇ ਹੁੰਦੀਆਂ ਨੇ, ਤੁਹਾਨੂੰ ਮਿਲਿਆ ਕਰਨਗੀਆਂ ਡੇਲੀ, ਤੇ ਫੋਲੋ ਕਰ ਲਿਓ। ਲਿੰਕ ਮੇਰੇ ਤੋਂ ਤੁਸੀਂ WhatsApp ਤੇ ਮੰਗਾ ਲਿਓ, ਇੰਸਟਾ ਦਾ ਵੀ ਤੇ WhatsApp ਦਾ ਗਰੁੱਪ ਦਾ ਵੀ, ਠੀਕ ਹੈ ਜੀ। ਲਓ ਜੀ, ਉਹਦੇ ਤੁਹਾਨੂੰ ਜਿੱਦਾਂ ਕਿ ਦੁਪੱਟਿਆਂ ਦੀ ਡਿਟੇਲ ਹੈ ਜਿਹੜੀ ਆਪਾਂ ਗਰੁੱਪ 'ਚ ਪਾਵਾਂਗੇ। ਲਓ ਜੀ, ਇਹ ਸੂਟਾਂ ਦੇ ਤੁਸੀਂ ਜੇ ਮਸ਼ੀਨ ਦਾ ਕੰਮ ਕਰਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਮਸ਼ੀਨ ਦਾ ਕੰਮ ਵੀ ਕਰਾ ਸਕਦੇ ਹੋ। ਆਪਣੀ ਵੀਡੀਓ ਹੁੰਦੀਆਂ ਨੇ ਜੀ YouTube ਦੇ ਉੱਪਰ, ਤਾਂ ਤੁਸੀਂ ਚੈੱਕ ਕਰ ਸਕਦੇ ਹੋਗੇ, ਉਹਦੇ ਵਿੱਚੋਂ ਡਿਜ਼ਾਈਨ ਸਿਲੈਕਟ ਕਰ ਸਕਦੇ ਹੋ। ਆਪਾਂ ਕੱਲ ਵੀ ਵੀਡੀਓ ਅਪਲੋਡ ਕੀਤੀ ਹੈ, ਜਿਹੜੀਆਂ ਭੈਣਾਂ ਰਹਿ ਗਈਆਂ ਹਨਾ, ਤਾਂ ਤੁਸੀਂ ਕੱਲ ਵਾਲੀ ਵੀਡੀਓ ਦੇ ਵਿੱਚ ਬਹੁਤ ਜ਼ਿਆਦਾ ਸੋਹਣੇ ਡਿਜ਼ਾਈਨ ਸੀ, ਬਹੁਤ ਪਸੰਦ ਕੀਤੇ ਭੈਣਾਂ ਦੇ। ਮੈਨੂੰ ਬਹੁਤ WhatsApp ਤੇ ਮੈਸੇਜ ਆਏ ਤੇ ਕਾਫੀ ਸਾਰੇ ਆਰਡਰ ਆਏ ਨੇਗੇ ਕੱਲ ਵਾਲੇ ਸੂਟਾਂ ਦੇ ਮਸ਼ੀਨ ਵਰਕ ਦੇ ਵਿੱਚੋਂ। ਤਾਂ ਤੁਸੀਂ ਹਨਾ ਤੁਸੀਂ ਵੀ ਦੇ ਸਕਦੇ ਹੋਗੇ ਸੂਟ, ਉਹ ਮਤਲਬ ਜਿਹੜੇ ਡਿਜ਼ਾਈਨ ਨੇਗੇ ਤੁਸੀਂ ਇਹ ਵਾਲੇ ਫੈਬਰਿਕ ਤੇ ਵੀ ਰੈਡੀ ਕਰਾ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ, ਇੰਨਾ ਲਾਈਟ weight ਹੈ ਫੈਬਰਿਕ, ਬਹੁਤ ਜ਼ਿਆਦਾ ਸੋਹਣੀ। ਅੱਸੀ ਗ੍ਰਾਮ ਵਾਲੀ ਜਿਹੜੀ ਕਰੇਵ ਹੈ ਜੀ, ਬਹੁਤ ਜ਼ਿਆਦਾ ਸੋਹਣੀ ਹੁੰਦੀ ਹੈਗੀ। ਪੰਦਰਾਂ ਸੌ ਪੰਜਾਹ ਪ੍ਰਾਈਸ ਹੈ ਵਿਦਆਊਟ ਜੇ ਤੁਸੀਂ ਵਰਕ ਲੈਂਦੇ ਹੋ। ਵਰਕ ਕਰਾਉਣਾ ਤੁਹਾਡੀ ਆਪਣੀ ਮਰਜ਼ੀ, ਅਸੀਂ ਕਰਕੇ ਵੀ ਦੇ ਦਾਂਗੇ ਹਨਾ। ਲਓ ਜੀ, ਕਲਰ ਤੁਸੀਂ ਦੇਖੀ ਜਾਇਓ, ਸਾਰੇ ਕਲਰ ਆਪਾਂ ਤੁਹਾਨੂੰ ਸ਼ੋਅ ਕਰਾਂਗੇ। ਸਾਰੇ ਕਲਰ ਹੀ ਬਹੁਤ ਜ਼ਿਆਦਾ ਸੋਹਣੇ ਨੇਗੇ, ਸਿਲੈਕਟਡ ਜੇ ਕਲਰ ਲੈ ਕੇ ਆਏ ਆਂਗੇ। ਲਓ ਜੀ, ਦੁਪੱਟਾ ਜੇ ਤੁਸੀਂ ਕਹੋਗੇ ਆਪਾਂ ਲਗਾ ਦਾਂਗੇ, ਨਹੀਂ ਤੁਸੀਂ ਇਦਾਂ ਵੀ ਵਿਦਆਊਟ ਦੁਪੱਟਾ ਵਰਕ ਕਰਾ ਕੇ ਵੀ ਲੈ ਸਕਦੇ ਹੋਗੇ। ਸਾਨੂੰ ਡਿਟੇਲ ਆ ਭੇਜ ਦਿਆ ਕਰੋ ਜੀ WhatsApp ਤੇ, ਜਿਵੇਂ ਵੀ ਤੁਸੀਂ ਤਿਆਰ ਕਰਾਉਣਾ ਚਾਹੁੰਦੇ ਹੋਗੇ ਸੂਟ ਵਗੈਰਾ।
ਉਮੀਦ ਹੈ ਜੀ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ ਤੇ ਕੱਲ੍ਹ ਵਾਲੀ ਵੀਡੀਓ ਜ਼ਰੂਰ ਦੇਖ ਲਿਓ ਜਿਹੜੀਆਂ ਭੈਣਾਂ ਰਹਿ ਗਈਆਂ ਹਨਾ, ਤੇ ਜ਼ਰੂਰ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋਗੇ ਮਸ਼ੀਨ ਵਰਕ ਦੇ ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ। ਬਾਕੀ ਤੁਸੀਂ ਆਪਣਾ ਡਿਜ਼ਾਈਨ ਸਾਡੇ ਨਾਲ ਸ਼ੇਅਰ ਕਰਕੇ ਤੁਸੀਂ ਉਵੇਂ ਵੀ ਸੂਟ ਰੈਡੀ ਕਰਾ ਸਕਦੇ ਹੋਗੇ ਹਨਾ। ਬਾਕੀ ਸਾਡੇ ਵੀਡੀਓ ਪਾਈ ਹੁੰਦੀ ਹੈ ਜੀ ਵਰਕ ਵਾਲੇ ਸੂਟਾਂ ਦੀ, ਤਾਂ ਤੁਸੀਂ ਉਹਦੇ ਵਿੱਚੋਂ ਵੀ ਸਿਲੈਕਟ ਕਰ ਸਕਦੇ ਹੋਗੇ। ਤੇ ਜੇ ਮੇਰੇ ਹਨਾ ਗਰੁੱਪ ਨੂੰ ਵੀ ਜੁਆਇਨ ਕਰ ਲਿਓ ਤੇ ਇੰਸਟਾਗ੍ਰਾਮ ਪੇਜ ਨੂੰ ਵੀ ਤੇ YouTube ਤੇ ਵੀ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ, ਵੱਧ ਤੋਂ ਵੱਧ ਸ਼ੇਅਰ ਲਾਈਕ ਕਰਿਓ। ਬਾਕੀ ਜੇ ਤੁਸੀਂ ਪਾਰਟੀ ਵੇਅਰ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਹਨਾ, ਕੋਈ ਵੀ ਤੁਸੀਂ ਮਸ਼ੀਨ ਵਰਕ ਹੈਂਡ ਵਰਕ ਦੇ ਵਿੱਚ, ਤਾਂ ਤੁਸੀਂ ਕਰਵਾ ਸਕਦੇ ਹੋਗੇ। ਤੇ ਬਾਕੀ ਆਪਾਂ ਜੀ ਹੁਣ ਅੱਗੇ ਹਨਾ ਵੀਡੀਓ ਲੈ ਕੇ ਆਵਾਂਗੇ ਕੁਛ ਕੁ ਦਿਨਾਂ ਤੱਕ। ਬਹੁਤ ਸੋਹਣੇ ਆਪਣੇ ਡਿਜ਼ਾਈਨ ਨੇਗੇ ਜਿਹੜੇ ਤਿਆਰ ਹੋ ਰਹੇ ਨੇਗੇ, ਠੀਕ ਪ੍ਰਾਈਸ ਦੇ ਉੱਪਰ ਲੈ ਕੇ ਆਵਾਂਗੇ। ਕੋਈ ਵੀ ਭੈਣ ਰਹਿ ਨਾ ਜਾਵੇ ਹਨਾ, ਜਿੰਨੀਆਂ ਮੇਰੇ ਨਾਲ ਜੁੜੀਆਂ ਹੋਈਆਂ ਨੇਗੀਆਂ। ਮੈਨੂੰ ਇਦਾਂ ਹੁੰਦਾ ਹੈਗਾ ਵੀ ਸਾਰੀਆਂ ਭੈਣਾਂ ਹਨਾ ਵੀ ਬਹੁਤ ਇੰਨਾ ਕੁ ਪਿਆਰ ਮਿਲ ਰਿਹਾ ਸਾਰੀਆਂ ਭੈਣਾਂ ਤੋਂ ਹਨਾ, ਸਾਰੀਆਂ ਭੈਣਾਂ ਇਦਾਂ ਚਾਹੁੰਦੀਆਂ ਨੇ ਵੀ ਅਸੀਂ ਤੁਹਾਡੇ ਤੋਂ ਸੂਟ ਲੈਣੇ ਨੇਗੇ, ਵੀ ਕੋਈ ਵੀ ਰਹਿ ਨਾ ਜਾਵੇ। ਹੁਣ ਮਸ਼ੀਨ ਵਰਕ ਦੇ ਆਪਾਂ ਸੂਟ ਰੈਡੀ ਕਰਵਾਏ ਨੇ ਠੀਕ ਪ੍ਰਾਈਸ ਦੇ ਵਿੱਚ। ਇੱਕ ਉਹ ਆਪਾਂ ਵੀਡੀਓ 'ਚ ਦੱਸਾਂਗੇ ਅੱਗੇ ਵੀ ਕਿਸ ਤਰ੍ਹਾਂ ਦੇ ਡਿਜ਼ਾਈਨ ਨੇਗੇ, ਹੁਣ ਆਪਾਂ ਅੱਗੇ ਦੱਸ ਨਹੀਂ ਸਕਦੇ ਹੈਗੇ। ਤੁਸੀਂ ਹੁਣ ਡਿਜ਼ਾਈਨ ਹੀ ਦੇਖਿਓ ਆਪਣੇ, ਬਹੁਤ ਸੋਹਣੇ ਰੈਡੀ ਕਰਾਏ ਨੇ। ਇਹਦੇ ਵਿੱਚੋਂ ਤੁਸੀਂ ਹੈ ਨਾ ਸਿਲੈਕਟ ਕਰ ਲਿਓ, ਜਿਵੇਂ ਵੀ ਤੁਸੀਂ ਲੈਣਾ ਚਾਹੁੰਦੇ ਹੋ ਉਵੇਂ ਤੁਸੀਂ ਆਰਡਰ ਦੇ ਸਕਦੇ ਹੋਗੇ। ਪ੍ਰਾਈਸ ਜੀ ਆਪਾਂ ਨਾਲ ਹੁੰਦੇ ਸਾਰੇ ਸੂਟਾਂ ਦਾ ਦੱਸ ਚੁੱਕੇ ਆਂਗੇ। ਕਈ ਭੈਣਾਂ ਵੀਡੀਓ ਸਕਿਪ ਕਰ ਦਿੰਦੇ ਨੇ, ਤਾਂ ਕਰਕੇ ਤੁਸੀਂ ਮੇਰੇ ਤੋਂ ਪ੍ਰਾਈਸ ਪੁੱਛੀ ਜਾਂਦੇ ਹੋ ਨਾ WhatsApp ਤੇ ਹਨਾ। ਤੁਸੀਂ ਧਿਆਨ ਨਾਲ ਵੀਡੀਓ ਸੁਣਿਆ ਕਰੋ, ਹਰ ਇੱਕ ਵੀਡੀਓ ਦੇ ਵਿੱਚ ਪ੍ਰਾਈਸ ਦੱਸਿਆ ਹੁੰਦਾ ਜੀ। ਉਮੀਦ ਹੈ ਜੀ ਤੁਹਾਨੂੰ ਸੂਟ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।